ਹਾਂਜੀ ਪ੍ਰਧਾਨ ਜੀ, ਜਿਹੜੀ ਇੱਥੇ ਆਪਣੀ ਹੁਣ ਇਸ ਟਾਈਮ ਮੀਟਿੰਗ ਹੋਈ ਹੈ, ਉਹਦੇ ਵਿੱਚ ਕੀ ਮਤਲਬ ਅਗਲੀ ਰਣਨੀਤੀ ਕੀ ਹੈ ਮੋਰਚੇ ਦੀ?
ਦੇਖੋ, ਅਗਲੀ ਰਣਨੀਤੀ ਹੁੰਦੀ ਹੈ ਮੰਗਾਂ ਤੇ।
ਹਾਂਜੀ।
ਇਹ ਬੈਠੇ ਆ ਦੁੱਖ ਦੇ ਉਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ, ਪਰ ਸਰਕਾਰ ਨੇ ਪਤਾ ਨਹੀਂ ਕਿਉਂ ਚੁੱਪ ਧਾਰੀ ਆ। ਆਪਣੀ ਕੋਈ ਮੰਗ ਨਹੀਂ ਇਹਦੇ ਵਿੱਚ। ਆਪਾਂ ਜਿਹੜੀ ਕਹੀ ਹੋਈ ਮੁੱਖ ਮੰਤਰੀ ਦੀ ਗੱਲ ਕਿ ਉਸ ਪਰਿਵਾਰ ਤੇ ਜਿਹੜਾ ਦੋਸ਼ੀ ਆ ਉਹ ਤੇ ਪਰਚਾ ਦਰਜ ਕੀਤਾ ਜਾਵੇ। ਪੁਲਿਸ ਦੀ ਗੋਲੀ ਨਾਲ ਸਾਡਾ ਨੌਜਵਾਨ ਸ਼ਹੀਦ ਹੋਇਆ, ਅੱਜ ਉਸ ਘਰੇ ਰੋਟੀ ਨਹੀਂ ਪੱਕਦੀ। ਨੇੜੇ ਤੇੜੇ ਦੇ ਪਿੰਡਾਂ ਦੇ ਉਹਦੇ ਦੁੱਖ ਦੇ ਸਾਂਝੇ ਕਰਨ ਜਿਹੜੇ ਘਰੇ ਬੈਠੇ ਸੀ, ਰੋਡ ਤੇ ਬੈਠੇ ਆ। ਤਾਂ ਕਹੀ ਹੋਈ ਗੱਲ ਮੁੱਖ ਮੰਤਰੀ ਨੂੰ ਸਟੈਂਡ ਲੈ ਕੇ ਦੋਸ਼ੀਆਂ ਤੇ ਪਰਚਾ ਦਰਜ ਕਰਨਾ ਚਾਹੀਦਾ, ਸਾਡੀ ਇਹੀ ਮੰਗ ਹੈ। ਅਗਰ ਨਹੀਂ ਮੰਨਦੇ ਤਾਂ ਮੋਰਚਾ ਜਿਹੜਾ ਇੱਥੇ ਲੱਗਿਆ ਹੋਇਆ, ਮਜਬੂਰੀ ਬਸ ਜਿਹੜਾ ਸਾਡਾ ਧਰਨਾ ਹੈ ਉਹ ਲਗਾਤਾਰ ਚੱਲੂਗਾ। ਜਿਹੜੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ, ਅਸੀਂ ਇਹੀ ਮੰਗ ਕਰਦੇ ਹਾਂ ਕਿ ਉਹਨੂੰ ਹਰ ਹਾਲਤ ਦੇ ਵਿੱਚ ਜਿਹੜਾ ਉਸ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ, ਪਰਚਾ ਦਰਜ ਕਰਕੇ ਦੋਸ਼ੀ ਤੇ ਕਾਰਵਾਈ ਕਰੇ। ਤਾਂ ਨੇੜ ਦੇ ਲੋਕਾਂ ਨੂੰ ਮੈਂ ਇਹ ਕਹੂੰਗਾ ਕਿ ਜਿਹੜਾ ਧਰਨਾ ਇਹ ਨਾ ਸਮਝਣ ਕਿ ਨਾਲ ਜਿਹੜਾ ਕੋਈ ਟਰਾਲੀਆਂ ਲਿਆ ਸਕਦਾ, ਲੰਗਰ ਪਾਣੀ ਲਿਆ ਸਕਦਾ, ਉਹ ਸੇਵਾ ਕਰਕੇ ਜਿਹੜਾ ਮੋਰਚਾ ਦਿਨ ਰਾਤ ਆਪਣਾ ਚੱਲੂਗਾ, ਜਿੰਨਾ ਚਿਰ ਪਰਚਾ ਦਰਜ ਨਹੀਂ ਕਰਦੀ।
ਇੱਕ ਪਾਸੇ ਆਪਾਂ ਦਿੱਲੀ ਦੀਆਂ ਬਰੂਹਾਂ ਤੇ ਉਧਰ ਜਾਣ ਨੂੰ ਤਿਆਰ ਬੈਠੇ ਆ, ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਬੈਠੇ ਆ। ਦੂਜੇ ਪਾਸੇ ਆਪਾਂ ਮੋਰਚਾ ਜਿਹੜਾ ਇੱਥੇ ਪੰਜਾਬ ਦੇ ਵਿੱਚ ਰਾਮਪੁਰਾ ਫੂਲ ਦੇ ਵਿੱਚ ਲਾਇਆ ਹੋਇਆ। ਕੀ ਸਰਕਾਰ ਨਾਲ ਕੋਈ ਗੱਲਬਾਤ ਹੋਈ, ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ, ਕੋਈ ਭਰੋਸਾ ਦਿਵਾਉਂਦੇ ਆਪਾਂ ਨੂੰ?
ਨਹੀਂ, ਪ੍ਰਸ਼ਾਸਨ ਨਾਲ ਕੋਈ ਗੱਲ ਨਹੀਂ ਹੋਈ। ਉਹ ਤਾਂ ਜਿਹੜਾ ਆਪਣਾ ਮੋਰਚਾ ਦੋਨੇ ਬਾਰਡਰਾਂ ਤੇ ਲੱਗ ਰਿਹਾ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ, ਉਹ ਮੋਰਚਾ ਆਪਣੀਆਂ ਮੰਗਾਂ ਨਾਲ ਕੇਂਦਰ ਨਾਲ ਸੰਬੰਧਿਤ ਹੈ।
ਹਾਂਜੀ।
ਇਹ ਇੱਕ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਮੰਗ, ਸਾਡੇ ਉਸ ਮੋਰਚੇ ਦੇ ਵਿੱਚ ਨੌਜਵਾਨ ਸ਼ਹੀਦ ਹੋਇਆ।
ਹਾਂਜੀ।
ਇਹ ਜਿਹੜੀਆਂ ਪੁਲਿਸ ਦੀ ਗੋਲੀ ਨਾਲ, ਪੁਲਿਸ ਦੇ ਆਪਾਂ ਕਾਰਵਾਈ ਕਰਾਉਣ ਲਈ ਬੈਠੇ ਹਾਂ। ਇਹ ਪੰਜਾਬ ਸਰਕਾਰ ਮੰਨ ਗਈ ਕਿ ਇਹਨੂੰ ਸ਼ਹੀਦੀ ਦਾ ਦਰਜਾ ਦੇਵਾਂਗੇ, ਬੱਚੇ ਨੂੰ ਨੌਕਰੀ ਦੇਵਾਂਗੇ, ਅਸੀਂ ਪਰਚਾ ਦਰਜ ਕਰਾਂਗੇ, ਠੀਕ ਹੈ। ਉਹ ਸਾਰੀਆਂ ਗੱਲਾਂ ਤੋਂ ਇੱਕ ਗੱਲ ਤੋਂ ਪਿੱਛੇ ਹਟ ਰਹੀ ਹੈ ਸਰਕਾਰ। ਜ਼ਬਰਦਸਤੀ ਮੁੱਖ ਮੰਤਰੀ ਨੂੰ ਸਟੈਂਡ ਲੈ ਕੇ ਪਰਚਾ ਦਰਜ ਕਰਕੇ ਉਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਨਹੀਂ ਐਲਾਨੀ ਹੋਈ ਜਿਹੜੀਆਂ ਗੱਲਾਂ ਬਹੁਤ ਹਲਕੀਆਂ ਹੋ ਜਾਣਗੀਆਂ, ਹੌਲੀਆਂ ਹੋ ਜਾਣਗੀਆਂ। ਪਰਿਵਾਰ ਕਿਤੇ ਇੰਨੇ ਸਜ਼ੇ ਦੇ ਵਿੱਚ ਮੈਨੂੰ ਲੱਗਦਾ ਮਜਬੂਰ ਨਾ ਹੋ ਜਾਏ ਕਿ ਸਾਨੂੰ ਸਰਕਾਰ ਦੀ ਕੋਈ ਸਹਾਇਤਾ ਨਹੀਂ ਚਾਹੀਦੀ। ਤਾਂ ਲੋਕ ਸਾਡੇ ਨਾਲ ਨੇ, ਲੋਕ ਅੱਜ ਹੈ ਵੀ ਉਹਨਾਂ ਨਾਲ, ਤਾਂ ਸਰਕਾਰ ਨੂੰ ਆਪਦੀ ਕਹੀ ਹੋਈ ਗੱਲ ਤੇ ਪੂਰਾ ਉਤਰਨਾ ਚਾਹੀਦਾ, ਪਰਚਾ ਦਰਜ।
ਇੱਕ ਪਾਸੇ ਸੁਣਨ ਨੂੰ ਗੱਲ ਆ ਰਹੀ ਹੈ ਕਿ ਸਰਕਾਰ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਦੇ ਰਹੀ ਹੈ, ਦੂਜੇ ਪਾਸੇ ਇਹ ਵੀ ਗੱਲ ਸੁਣਨ ਚ ਆ ਰਹੀ ਹੈ ਕਿ ਜਿਹੜੀ ਪਬਲਿਕ ਹੈ, ਕਿਸਾਨ ਆ ਜਾਂ ਆਪਣੇ ਹਮਦਰਦੀ ਨੇ ਪਰਿਵਾਰ ਨਾਲ, ਉਹ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਜਿਹੜੀ ਸਹਾਇਤਾ ਕਰ ਰਹੇ ਸਰਕਾਰ ਪਰਿਵਾਰ ਨੂੰ।
ਚਲੋ, ਉਹਦੇ ਦੁੱਖ ਦੇ ਵਿੱਚ ਜਿਹੜੇ ਸਹਾਇਤਾ ਕਰਦੇ ਆ, ਉਹ ਤਾਂ ਕਰਨੀ ਹੈ।
ਹਾਂਜੀ।
ਪਰ ਸਰਕਾਰ ਦੀ ਕੋਈ ਪੈਸੇ ਪੂਸੇ ਦੀ ਗੱਲ ਮਿਹਣਾ, ਸਰਕਾਰ ਦੀ ਜ਼ਿੰਮੇਵਾਰੀ ਵੀ ਹੈ ਦੋਸ਼ੀ ਤੇ ਕਾਰਵਾਈ ਕਰਨੀ।
ਕਾਰਵਾਈ ਕਰਨੀ।
ਵੱਡੀ ਗੱਲ ਉਹ ਹੈ, ਪੈਸੇ ਨਹੀਂ ਮਾਇਨੇ ਰੱਖਦੇ।
ਬਿਲਕੁਲ।
ਕਿ ਸਰਕਾਰ ਨੇ ਕਰੋੜ ਕਹਿਤਾ, ਹੋਰ ਕਰਤਾ, ਲੋਕ ਬਥੇਰੇ ਦੇ ਦੇਣਗੇ। ਹਾਂਜੀ। ਮਾਇਨੇ ਗੱਲ ਇਹ ਰੱਖਦੀ ਹੈ ਕਿ ਦੋਸ਼ੀਆਂ ਨੂੰ ਕਾਰਵਾਈ ਕਰਕੇ ਕਟਹਿਰੇ 'ਚ ਖੜਾਉਣਾ।